ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਣਾ ਤੁਹਾਡਾ ਫਰਜ਼ ਬਣਦਾ ਹੈ। ਅੱਜ ਦੀ ਵਿਜ਼ਿਟ ਪਿੰਡ ਖੇਮਕਰਨ ਬਾਰਡਰ ਤੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਸੱਜਣੋ, ਬਾਈ ਅਸ਼ਵਨੀ ਕੁਮਾਰ ਜੀ ਦੇ ਕੋਲ ਪਹੁੰਚ ਚੁੱਕੇ ਹਾਂ। ਦੋ ਵਹਿੜਾਂ ਲੈ ਕੇ ਆਇਆ, ਇਹ ਦੋਵਾਂ ਦੀ ਡਿਟੇਲ ਲੈ ਕੇ ਸਾਂਝੀ ਕਰਦੇ ਹਾਂ। ਐਂਡ ਤੱਕ ਜਰੂਰ ਬਣੇ ਰਹੋ। ਧੰਨਵਾਦ ਸਾਰਿਆਂ ਦਾ। ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਗਰੀਬ ਦਾ ਮਾਤੜ ਦਾ ਫਾਇਦਾ ਆ ਜਾਏ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਆਓ ਲਈਏ ਵਧੇਰੇ ਜਾਣਕਾਰੀ, ਪੁੱਛ ਕੇ ਅੱਜ ਦੇ ਭਾਅ ਪਤੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਡਾਕਟਰ ਸਾਹਿਬ ਠੀਕ ਜੀ?
ਚੜ੍ਹਦੀ ਕਲਾ ਜੀ।
ਨੰਦ?
ਹਾਂਜੀ ਹਾਂਜੀ।
ਚਲੋ ਵਧੀਆ ਚਾਹੀਦੇ ਆ। ਦੋ ਵਹਿੜਾਂ ਹੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਐਡਰੈਸ ਕਰੀਏ ਨੋਟ।
ਹਾਂਜੀ, ਪਿੰਡ ਆਪਣਾ ਖੇਮਕਰਨ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂ ਹਾਂ। ਮੋਬਾਈਲ 81996।
ਹਾਂਜੀ, 8196902120। ਹੁਣ ਤੇ ਯਾਦ ਹੀ ਹੋ ਗਿਆ।
ਨਾ ਵਾਹ ਜੀ ਵਾਹ, ਨੰਬਰ ਤੇ ਸਾਨੂੰ ਯਾਦ ਹੋ ਗਿਆ ਤੁਹਾਡਾ। ਤੇ ਇਹ ਤੋਂ ਕਰੀਏ ਝੁੰਗੀ ਤੋਂ।
ਹਾਂਜੀ।
ਕੀ ਆਂਦੇ ਹੁੰਦੇ ਆ, ਝੁੰਗੀ ਹੋਵੇ ਪਾਰ ਤੇ ਸੌਦਾ ਕਰੀਏ ਯਾਰ।
ਹਾਂ ਹਾਂ,
ਸੁਣਾਓ ਇੱਕ ਚੁਟਕਲਾ ਆ ਕੋਈ।
ਇਹੋ ਹੀ ਆਂਦੇ ਜੀ, ਇਹੋ ਹੀ ਆਂਦੇ ਆ।
ਹਾਂਜੀ, ਤੁਸੀਂ ਪੁਰਾਣੇ ਖਿਡਾਰੀ ਜੀ, ਪੁਰਾਣੇ ਖੁੰਡ ਜੇ ਸਾਡੇ, ਤੇ ਉਹ ਸੁਣਾਓ ਕਿ ਨਾ ਕੋਈ ਸਾਨੂੰ ਗੱਲਬਾਤ।
ਹਾਂ, ਇਹੋ ਹੀ ਗੱਲ ਬਾਬਾ ਜੀ ਆਂਦੇ ਆ ਕਿ ਲੋਕ ਜੋ ਤੁਸੀਂ ਆਂਦੇ।
ਅੱਛਾ ਅੱਛਾ, ਤੇ ਦੂਜੀ ਗੱਲ ਸੁਣਾਓ ਜਿਹੜੀ ਫੋਨ ਤੇ ਸੁਣਾਉਂਦੇ। ਇਹ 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 ਕਿਹੜਾ ਹਾਸੇ ਖੇਡੇ ਜੇ ਪਾ ਦਈਏ ਹੈਂ?
ਉਹ ਵੀ ਸੁਣਾ ਦਿਆਂਗੇ ਕਿਸੇ ਦਿਨ। ਸੁਣਾ ਦਿਆਂਗੇ ਬਾਬਾ ਜੀ, ਸੁਣਾ ਦਿਆਂਗੇ ਤੁਹਾਨੂੰ ਕਿਸੇ ਦਿਨ।
ਨਹੀਂ, ਹੁਣ ਸੁਣਾਈਏ ਸਾਰੇ ਭੈਣ ਭਰਾਵਾਂ ਨੂੰ ਤੇ।
ਚਲੋ ਸੁਣਾ ਦਾਂਗੇ, ਕਰ ਦਾਂਗੇ ਕਿਸੇ ਦਿਨ।
ਹਾਂਜੀ, ਚਲੋ ਠੀਕ ਹੈ, ਕੋਈ ਨਹੀਂ, ਤੁਹਾਡੀ ਖੁਸ਼ੀ ਆ। ਤੇ ਕਿੰਨਵਾਂ ਸੂਆ ਆ ਗਈ?
ਦੂਸਰੇ ਸੂਏ ਬਾਬਾ ਜੀ।
ਦੂਸਰਾ ਸੂਆ ਨਾ, ਝੁੰਗੀ।
ਹਾਂਜੀ ਹਾਂਜੀ।
ਵਾਹ ਜੀ ਵਾਹ, ਸਿੰਗਾਂ ਵਾਲੀ। ਤੇ 20 ਕਿਲੋ ਬਾਈ ਦੁੱਧ ਭਰ ਜੂਗੀ।
ਬਾਬਾ ਜੀ, ਤੁਸੀਂ ਆਪ ਵੇਖੋ, ਏਡੀ ਵੈੜ ਜੇ 20-22 ਕਿਲੋ ਦੁੱਧ ਨਾ ਦਊ ਤੇ ਕੀ ਦਊ ਫਿਰ?
ਹਾਂ, ਢਿੱਲ ਚੰਗੀ ਆ ਨਾ।
ਹੈਂ। ਅਜੇ ਬਾਬਾ ਜੀ ਵੇਖੋ ਤਾਂ ਸਹੀ, ਥਣ ਵੇਖੋ।
ਵਾਹ ਜੀ ਵਾਹ, ਵਿਖਾਓ ਇਹ ਕਰਾਂ ਥਣ ਲੇਵਾ ਕਰੋ ਥੱਲਿਓਂ।
ਮੈਂ ਕਹਿੰਦਾ ਥਣ ਤੇ ਵੇਖੋ, ਇੱਧਰ ਦੇਖੋ।
ਥਣ ਤੇ ਮੱਝਾਂ ਵਾਲਾ ਏ, ਚਮਕ ਦਮਕ ਵੀ ਚੰਗੀ ਹੈ ਨਾ।
ਅਜੇ ਅਜੇ ਮਾਸਾ ਢਿੱਲ ਨਹੀਂ ਪਈ ਉੱਤੋਂ, ਅਜੇ 7-8 ਦਿਨ ਲੈ ਜਾਣੇ ਆ ਬਾਬਾ ਜੀ, 7 ਲੈ ਜੂ।
ਹੂੰ ਠੀਕ ਹੈ। ਤੇ ਕੱਦ ਵਜਨ ਫੁੱਲ ਵੱਡਾ, ਖੁੱਲ ਕੇ ਤੋਰਾ ਕਰਾਈਏ ਚੈੱਕ।
ਮੈਂ ਕਹਿੰਦਾ ਬਾਬਾ ਜੀ
HF ਤੇ ਜਰਸੀ ਕ੍ਰਾਸ ਆ ਗਈ ਹਨਾ।
ਹਾਂਜੀ ਹਾਂਜੀ ਹਾਂਜੀ, ਐਚ ਐਫ ਬੜਾ ਹਿੱਕ
ਲਓ ਜੀ ਸੱਜਣੋ, ਥਣ ਦਾ ਤੇ ਬਹੁਤ ਸਾਈਜ਼ ਸੋਹਣਾ ਲੱਗਾ। ਠੀਕ ਆ ਜੀ, ਮੁੱਠੀ ਤੋਂ ਵੀ ਬਾਹਰ ਥਣ ਦੀ ਚੁਆਈ ਹੋਊਗੀ। ਬਾਕੀ ਸਮਾਂ ਨੋਟ ਕਰੀਏ, ਕੋਈ 8-10 ਦਿਨ ਦਾ ਰਹਿ ਗਿਆ।
ਆ ਅਸੀਂ 8-7 ਦਿਨ ਲਊਗੀ ਬਾਬਾ ਜੀ। ਬਾਕੀ ਦੁੱਧ 20 ਕਿਲੋ ਤੋਂ ਬਾਹਰ ਇਹਨੂੰ ਕੀ ਆਂਦਾ, ਐਡੀ ਵੈੜ ਜੇ ਘਰ ਘਰ ਹੁੰਦੀ ਆ ਕਿਤੇ।
ਵੈੜ ਆਹੋ, ਵੈੜ ਤੇ ਚੰਗੀ ਹੈ, ਕੱਦ ਵਜਨ ਚੰਗਾ ਪੂਰਾ ਵੱਡਾ।
ਕੱਦ ਵਜਨ ਵੇਖੋ, ਕੱਦ ਵਜਨ ਬਾਬਾ ਜੀ ਵੇਖੋ,
ਕੱਦ ਤੇ ਪੂਰੀ ਜਵਾਨ ਆ, ਕੱਦ ਵਜਨ ਵਾਲਾ ਤੇ ਫੁੱਲ ਆ।
ਬੜਾ ਇੱਕ ਜਾਏ।
ਇੱਕ ਦੀ ਜਵਾਨ ਮਾੜੀ ਜੀ।
ਅੰਦਰ ਦੇ ਦਾਣ ਜਾਣੀ ਆ ਪੱਠਿਆਂ ਦੇ।
ਲਓ ਜੀ ਸੱਜਣੋ, ਤੋਰਾ ਤਾਰਾ ਵੀ ਚੰਗਾ ਵਹਿੜ ਦਾ ਤੇ ਬਣਦੀ ਥਾਂਦੀ ਵੀ ਚੰਗੀ। ਸਮਾਂ ਨੋਟ ਕਰਿਓ, ਅਜੇ ਮਤਲਬ ਪੁੜੇ ਜਿਹੜੇ ਆ ਨਹੀਂ ਇੰਨੇ ਫਿਸੇ, ਤੇ ਬਾਕੀ ਸਾਡੇ ਅੰਦਾਜ਼ੇ ਨਾਲ ਕੋਈ 10 ਦਿਨ ਦਾ ਸਮਾਂ ਖੜ ਸਕਦੀ ਆ, ਕਿਉਂਕਿ ਬਣ ਜੂਗੀ ਹੋਰ ਪੂਰੀ ਫੁੱਟਬਾਲ ਆਕੂ। ਤੇ ਨੋਟ ਕਰੀਏ, ਕਿੰਨੇ ਦੀ ਫਿਕਸ ਜੀ ਦੇ ਦਈਏ?
ਬਾਬਾ ਜੀ, ਆਪਾਂ ਇੱਕੋ ਹੀ ਮੁੱਲ ਕਰਨਾ, ਹਾਂ ਨਾ ਵਾਲਾ ਹੀ। 55,000 ਦੀ ਵਹਿੜ ਦੇ ਦਿਆਂਗੇ, ਹਾਂ ਨਾ ਹੀ ਹੋਏਗੀ।
ਹੋਰ?
ਆਪਾਂ ਕੋਈ 60 65 ਨਹੀਂ, ਜੇ ਵਹਿੜ ਦੇ ਸਿੰਗ ਨਾ ਹੋਣ ਤੇ ਭਲੇ 80 ਦੀ, ਭਲੇ 90 ਦੀ ਵੇਚ ਲੇ ਕੋਈ।
ਹੋਰ ਹਜ਼ਾਰ ਛੱਡ ਦਈਏ।
ਚਲੋ ਮਾਣ ਤਾਣ ਕਰ ਦਿਆਂਗੇ।
ਜਾਂ 54 ਦੀ ਕਰ ਦਈਏ।
ਹਾਂ, ਕਰ ਦਾਂਗੇ ਮਾਣ ਤਾਣ ਭੈਣ ਭਰਾ।
ਤੇ ਆਹ ਸੂਈ ਸਵਾਈ ਆ ਗਈ।
ਹਾਂਜੀ।
ਵੱਛੀ ਆ ਗਈ।
ਹਾਂਜੀ, ਹਾਂਜੀ।
ਇਹਦੇ ਮਗਰ?
ਹਾਂਜੀ, ਉਹ ਵੱਛੀ ਜੇ।
ਹਾਂ। ਤੇ ਪੱਕਾ ਦੁੱਧ ਕਿੰਨਾ ਏ?
ਪੱਕਾ ਦੁੱਧ ਬਾਬਾ ਜੀ 11-12 ਕਿਲੋ ਜੀ।
11 ਤੇ 12 ਪਲੱਸ ਦੁੱਧ ਪੱਕਾ ਨਾ?
ਹਾਂਜੀ, ਹਾਂਜੀ।
ਮਗਰ ਵੱਛੀ ਆ ਗਈ।
ਹਾਂਜੀ।
ਠੀਕ, ਸੂਆ?
ਸੂਆ ਦੂਸਰੀ ਆ।
ਦੂਸਰਾ ਸੂਆ, ਜਰਸੀ ਕ੍ਰਾਸ ਆ ਗਈ ਹਨਾ। ਵਾਹ ਜੀ ਵਾਹ। ਥਣ ਲੇਵੇ ਦੀ ਬਣਤਰ ਵੇਖੋ ਤੇ ਆਹ ਵੱਛੀ ਜੇ, ਕੋਈ ਮਹੀਨੇ ਦੀ ਲਾ ਲਓ, ਕੋਈ ਡੇਢ ਦੀ ਲਾ ਲਓ, ਠੀਕ ਹੈ ਜੀ। ਤੇ ਜਰਸੀ ਵੱਛੀ ਆ, ਗਾਂ ਵੀ ਜਰਸੀ ਦੇ।
ਸੀਲ ਸਾਊ ਬਾਬਾ ਜੀ, ਹਾਲੇ ਇਸ ਤਰ੍ਹਾਂ ਥੱਲੇ ਬਹਿ ਜਾਓ।
ਐ ਓਕੇ ਆ।
ਮੈਂ ਕਹਿੰਦਾ ਹਲ।
ਅੱਛਾ ਜੀ, ਵਾਹ ਜੀ ਵਾਹ।
ਜਿਹੜਾ ਮਰਜ਼ੀ ਇਸ ਤਰ੍ਹਾਂ ਵੀ ਬਹਿ ਜਾਏ।
ਇੰਨੀ ਸੀਲ ਆ।
ਨਹੀਂ, ਬੱਚਾ ਛੱਡੇ ਭਲੇ ਨਾ ਛੱਡੇ।
ਠੀਕ ਹੈ, ਲੈ ਚਲੋ। ਏਡੀ ਸੀਲ ਸਲਾਗ ਹੈ ਜੀ। ਵਾਹ ਜੀ ਵਾਹ, 12 ਕਿਲੋ ਪੱਕਾ ਦੁੱਧ ਆ।
ਪੱਕਾ, ਪੱਕਾ ਜੀ।
12 ਕਿਲੋ ਪੱਕਾ ਦੁੱਧ ਏ। ਤੇ ਮਧਰੀਆਂ ਡੌਲੀਆਂ ਜੇ ਸੱਜਣੋ, ਮਧਰੀਆਂ ਡੌਲੀਆਂ ਜੇ, ਠੀਕ ਆ। ਥਣ ਲੇਵਾ ਸੋਹਣਾ। ਤੇ ਕਿੰਨੇ ਦੀ ਦੇ ਦਈਏ, ਰੇਟ ਦੀ ਗੱਲ ਕਰੀਏ?
ਬਾਬਾ ਜੀ, ਇੱਕੋ ਹੀ ਰੇਟ ਆਪਣਾ, ਹਾਂ ਨਾ ਵਾਲਾ ਹੀ।
ਠੀਕ ਆ।
30,000 ਦੀ ਬਾਬਾ ਜੀ। ਹਾਂ ਨਾ ਹੀ ਹੋਏਗੀ। ਆਪਾਂ ਕੋਈ 35 ਨਹੀਂ, ਕੋਈ 40 ਨਹੀਂ।
ਠੀਕ ਹੈ। ਹਾਂ। 30 ਹਾਂਜੀ। ਤੇ ਇਹਦਾ 54, ਦੋ ਹੀ ਰੇਟ ਆ।
ਹਾਂਜੀ।
ਹਨਾ? ਤੇ ਸੱਜਣੋ, ਨਰਖ ਪਰਖ ਤੁਹਾਡਾ ਫਰਜ਼ ਬਣਦਾ ਆ ਕੇ ਕਰਨਾ। ਤੇ ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।